ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 10 ਜੁਲਾਈ 2024, ਦਿਨ ਬੁੱਧਵਾਰ। ਪਿਛਲੇ 2 ਦਿਨ ਮੈਂ ਵੀਡੀਓ ਪਾਈ ਨਹੀਂ, ਮੈਂ ਕਿਤੇ ਗਿਆ ਹੋਇਆ ਤਾਂ ਯਾਰ ਉਹਦੇ ਰਿਲੇਟਡ ਹੁਣ ਜਿੱਦਾਂ ਚਲੋ ਆਪਾਂ ਨਵੀਂ ਜਗ੍ਹਾ ਜਾਂਦੇ ਆ, ਤਾਂ ਹੁਣ ਕਿਸੇ ਨਵੇਂ ਸ਼ਹਿਰ 'ਚ ਜਾਈਦਾ ਹੈ ਘੁੰਮਣ ਜਾਂ ਕੁਛ ਕਰਨ, ਤਾਂ ਖੱਜਲ ਖੁਆਰੀ ਤਾਂ ਹੁੰਦੀ ਆ, ਆਪਾਂ ਆਪਣੇ ਕੰਫਰਟ ਜ਼ੋਨ 'ਚ ਹੁੰਦੇ ਆ। ਔਰ ਬੰਦਿਆਂ ਨਾਲ ਜਿੱਦਾਂ ਗੱਲਬਾਤ ਹੁੰਦੀ ਆ, ਹੋ ਸਕਦਾ ਬੰਦੇ ਵੀ ਕੁਛ ਵਧੀਆ ਹੋਣ, ਕੁਛ ਰੂਡਲੀ ਪੇਸ਼ ਆਉਣ, ਪਰ ਇੱਕ ਗੱਲ ਇੱਦਾਂ ਵੀ ਹੁੰਦੀ ਹੈ ਨਾ ਕਿ ਦੋ ਚਾਰ ਬੰਦਿਆਂ ਦੇ ਪਿੱਛੇ ਆਪਾਂ ਪੂਰੀ ਕਮਿਊਨਿਟੀ ਨੂੰ ਨਹੀਂ ਜੱਜ ਕਰ ਸਕਦੇ। ਔਰ ਸ਼ਹਿਰ ਮਾ ਖੱਜਲ ਖੁਆਰੀ ਬਿਗਨਰ ਨੂੰ ਤਾਂ ਹੁੰਦੀ ਹੀ ਹੈ, ਪਰ ਪਤਾ ਉਦੋਂ ਹੀ ਚੱਲਦਾ ਵੀ ਜਦੋਂ ਆਪਾਂ 3-4 ਦਿਨ ਜਾਂ ਹੋਰ ਟਾਈਮ ਰਹੇ ਇੱਥੇ ਔਰ ਸਪੈਂਡ ਕਰੀਏ। ਹੁਣ ਇੱਦਾਂ ਹੀ ਜਿੱਦਾਂ ਕੋਈ ਨਵਾਂ ਰਿਸ਼ਤੇਦਾਰ ਰਿਲੇਟਿਵ ਆਪਣੇ ਘਰ ਆਉਂਦਾ ਹੈ ਰਹਿਣ ਵਾਸਤੇ, ਤਾਂ ਹੋ ਸਕਦਾ ਉਹਨੂੰ ਵੀ ਉਹ ਲੱਗੇ ਨਾ ਵੀ ਬੰਦੇ ਖੁੱਲ੍ਹਦੇ ਜਿਹੇ ਨਹੀਂ ਹੈਗੇ ਸਾਡੇ ਨਾਲ ਜਾਂ ਇੱਦਾਂ। ਹਾਂ, ਮਤਲਬ ਖੁੱਲ੍ਹਣੇ ਵਾਲੇ ਤਾਂ ਖੁੱਲ੍ਹਦੇ ਆ, ਪਰ ਕੁਛ ਕੁ ਪਰਸੈਂਟ ਇੱਦਾਂ ਹੁੰਦਾ। ਪਰ ਜਦੋਂ ਟਾਈਮ ਪਾ ਕੇ ਨਾਲ ਬਹਿੰਦੇ ਆ, ਉਹ ਕਰਦੇ ਆ ਨਾ, ਫਿਰ ਆਦਤ ਹੋ ਜਾਂਦੀ ਹੈ, ਫਿਰ ਸਭ ਕੁਛ ਉੱਦਾਂ ਹੀ ਲੱਗਣ ਲੱਗ ਜਾਂਦਾ। ਜਿੱਦਾਂ ਮੇਰੇ ਕਾਲਜ ਮੇਟਸ ਹੁੰਦੇ ਸੀਗੇ, ਚਲੋ ਮੈਂ ਤਾਂ ਹੋਸਟਲ ਨਹੀਂ ਲਿਆ ਸੀਗਾ, ਮੇਰੇ ਨਾਲ ਉਹਨਾਂ ਨੂੰ ਦਿੱਕਤ ਆਈ ਸੀ ਅਤੇ ਪ੍ਰੋਬਲਮਸ ਆਈਆਂ ਸੀ, ਪਰ ਹੌਲੀ ਹੌਲੀ ਉਹ ਯੂਜ਼ ਟੂ ਹੋ ਗਏ ਇਸ ਚੀਜ਼ ਨੂੰ ਲੈ ਕੇ। ਅਤੇ ਖੱਜਲ ਖੁਆਰੀ ਦੀ ਜੇ ਆਪਾਂ ਉੱਦਾਂ ਐਗਜ਼ਾਮਪਲ ਦਿੰਦੇ ਹੁੰਦੇ ਆ, ਫਿਰ ਆਪਾਂ ਤਾਂ ਐਂ ਵੀ ਕਹਿ ਦਿੰਦੇ ਆ ਨਾ ਕਿ ਆਪਣੀ ਲਾਈਫ 'ਚ ਚਲੋ ਮਾੜੀ ਜਿਹੀ ਇਨਕਨਵੀਨੀਅੰਸ ਆਈ ਕਿਸੇ ਦੀ, ਤਾਂ ਆਪਾਂ ਕਹਿ ਦਿੰਦੇ ਵੀ ਜਿਹੜੇ ਗਰੀਬਾਂ ਦੇ ਬੱਚੇ ਆ, ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ, ਉਹ ਤਾਂ ਰਹਿੰਦੇ ਹੀ ਇੱਦਾਂ ਹੈ ਨਾ, ਵੀ ਉਹਨਾਂ ਦੀ ਤਾਂ ਲਾਈਫ ਸ਼ੁਰੂ ਤੋਂ ਹੀ ਇੱਦਾਂ ਹੁੰਦੀ, ਉਹਨਾਂ ਨੂੰ ਤਾਂ ਕੋਈ ਖੱਜਲ ਨਹੀਂ ਲੱਗਦੀ। ਜਿਵੇਂ ਆਪਾਂ ਬਾਹਰ ਕਹਿੰਦੇ ਵੀ ਗਰਮੀ ਆ, ਜੋ ਮਜ਼ਦੂਰ ਖੇਤ ਮਾ ਧਾਨ ਲਾ ਰਿਹਾ, ਉਹਨੂੰ ਕਾਹਦੀ ਗਰਮੀ ਹੈ, ਉਹ ਤਾਂ ਬਚਪਨ ਤੋਂ ਹੀ ਸ਼ਾਇਦ ਆ ਕਰ ਰਿਹਾ ਹੋਵੇ, ਹੈ ਨਾ। ਤਾਂ ਮਤਲਬ ਇਨਕਨਵੀਨੀਅੰਸ ਖੱਜਲ ਖੁਆਰੀ ਦਾ ਵੀ ਪਰਸਨ ਟੂ ਪਰਸਨ ਵੇਰੀ ਕਰਦੀ ਹੁੰਦੀ ਹੈ ਉਹ ਚੀਜ਼। ਹਾਂ, ਉਹਦਾ ਸੋਲਿਊਸ਼ਨ ਤਾਂ ਆਹੀ ਹੈ ਕਿ thank ਵੀ ਜੇ ਦੇਖਿਆ ਜਾਵੇ ਇੱਕ ਅਪਰੋਚ ਹੈਗੀ ਕਿ ਥੈਂਕਫੁਲ ਰਹੋ ਕਿ ਜਿੰਨਾ ਹੈ ਉਨਾ ਤਾਂ ਹੈ ਐਕਸਟਰਾ। ਦੂਜੀ ਗੱਲ ਇੱਦਾਂ ਕਿ 2 ਮਿੰਟ ਦੀ ਗੱਲ ਹੁੰਦੀ ਹੈ, ਤਾਂ ਵੀ ਹੌਲੀ ਹੌਲੀ ਬੰਦਾ ਐਡਜਸਟ ਹੋ ਜਾਂਦਾ। ਹਾਂ, ਇੱਕ ਗੱਲ ਯਾਦ ਰੱਖਣੀ ਵਾਲੀ ਹੈ ਕਿ ਆਪਾਂ ਖੱਜਲ ਹੁੰਦੇ ਆ, ਕੋਈ ਬੰਦਾ ਆਪਾਂ ਨੂੰ ਖੱਜਲ ਕਰਦਾ, ਤਾਂ ਉਹਦੇ ਬੇਸਿਸ 'ਤੇ ਆਪਾਂ ਪੂਰੀ ਕਮਿਊਨਿਟੀ ਨੂੰ ਨਹੀਂ ਜੱਜ ਕਰ ਸਕਦੇ। ਔਰ ਦੂਜੀ ਗੱਲ ਇੱਦਾਂ ਹੁੰਦੀ ਹੈ ਕਿ ਕੋਈ ਨਾ, ਹੁਣ ਕੁਛ ਨਵਾਂ ਕਰੂੰਗੇ ਜਾਂ ਕਿਸੇ ਨਵੀਂ ਜਗ੍ਹਾ ਜਾਊਂਗੇ, ਕਿਸੇ ਨਵੇਂ ਬੰਦੇ ਨੂੰ ਮਿਲੂੰਗੇ, ਹੁਣ ਹਰ ਵਕਤ ਕੀ ਐਕਸਪੈਕਟ ਕਰੋਗੇ ਤੁਸੀਂ, ਹੈ ਨਾ? ਤਾਂ that's just point to say. ਦੂਜੀ ਗੱਲ ਮੈਂ ਕਹਿਣ ਲੱਗਿਆ ਤਾਂ ਮੈਨੂੰ ਹੋਰ ਯਾਦ ਆਈ ਸੀ ਇੱਕ ਗੱਲ, ਮੈਂ ਭੁੱਲ ਗਿਆ। ਹੋਰ ਗੱਲ, ਵੈਸੇ ਹੋਰ ਗੱਲ ਮੈਂ ਭੁੱਲ ਚੁੱਕਿਆ ਹੁਣ। ਇੰਨਾ ਟਾਈਮ ਪੌਜ਼ 'ਚ ਮੈਂ ਸੋਚ ਰਿਹਾ ਤਾ ਵੀ ਕਿਆ, ਬਟ ਨਹੀਂ ਮੇਰੇ ਖਿਆਲ ਨਹੀਂ ਹੈਗੀ। ਇੱਦਾਂ ਉਹਨੂੰ ਕਹਿ ਸਕਦੇ ਹਾਂ, ਜਿੱਦਾਂ ਇੱਕ ਛੋਟੀ ਜਿਹੀ ਗੱਲ ਹੋਰ ਹੈ ਕਿ ਆਪਾਂ ਅੰਨੇ ਹਾਈਪਰ ਐਕਟਿਵ ਹੁੰਦੇ ਆ ਕਈ ਵਾਰ ਵੀ ਆਲੇ ਦੁਆਲੇ ਦੇਖੀ, ਜਿਹਨੂੰ ਪੂਰਾ ਅਟੈਂਟਿਵ ਹੋਣਾ ਕਹਿੰਦੇ ਆ ਬੰਦੇ ਨੂੰ, ਕਿ ਉਹ ਤਾਂ ਨਹੀਂ ਦੇਖ ਰਿਹਾ ਜਾਂ ਕੁਛ ਇੱਦਾਂ ਦਾ ਨਹੀਂ ਹੋ ਰਿਹਾ, ਜਿਹਨੂੰ ਵਿਜੀਲੈਂਟ ਕਹਿੰਦੇ ਆ ਪ੍ਰੋਪਰ। ਪਤਾ ਨਹੀਂ ਹੁਣ ਕਿੱਦਾਂ ਮੈਂ ਪਤਾ ਨਹੀਂ ਗੱਲ ਐਕਸਪਲੇਨ ਕਰ ਪਾ ਰਿਹਾ ਨਹੀਂ, ਪਰ ਕਿਸੇ ਟਾਈਮ ਬੰਦੇ ਨੂੰ ਕਾਮਨੈਸ ਦੀ ਵੀ ਲੋੜ ਹੁੰਦੀ ਹੈ ਕਿ ਕੋਈ ਨਾ, ਜੋ ਹੁੰਦਾ ਦੇਖੀ ਜਾਊਗੀ। ਹਰ ਚੀਜ਼ ਲਈ ਤਿਆਰ ਰਹਿਣਾ, ਹਰ ਚੀਜ਼ ਲਈ ਐਕਟਿਵ ਰਹਿਣਾ ਵੀ ਪੋਸੀਬਲ ਤਾਂ ਵੈਸੇ ਹੈ ਹੀ ਨਹੀਂ ਹੈ, ਬਟ ਜੇ ਹੈ ਵੀ ਹੈ ਤਾਂ ਉਹ ਆਪਾਂ ਨੂੰ ਰਿਲੈਕਸ ਨਹੀਂ ਹੋਣ ਦਿੰਦਾ। ਰਿਲੈਕਸ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਪਤਾ ਨਹੀਂ ਮੈਂ ਕਿਆ ਕਹਿਣਾ ਤਾਂ, ਬਟ ਮੇਨ ਪੁਆਇੰਟ ਹੈ ਕਿ ਰਿਲੈਕਸ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅਸੀਂ ਕਿ 10 ਜੁਲਾਈ 2024, ਦਿਨ ਹੈ ਬੁੱਧਵਾਰ।